ਸਿਮਰਨ ਇੱਕ ਦੀਵਾ ਹੈ ਜਿਹੜਾ ਅੰਦਰ ਦੇ ਹਨੇਰੇ ਨੂੰ ਖਤਮ ਕਰਦਾ ਹੈ। ਉਂਝ ਫਿਰ ਵੀ ਮੈਂ ਬੇਨਤੀ ਕਰ ਦਿਆਂ, ਹਨੇਰੇ ਦਾ ਕੋਈ ਵਜੂਦ ਨਹੀਂ। ਆਪਾਂ ਕਹਾਂਗੇ ਅਗਿਆਨਤਾ ਦਾ ਵਜੂਦ ਕੋਈ ਵਜੂਦ ਨਹੀਂ, ਪਰ ਸਿਰਫ ਇਹ ਉਦੋਂ ਹੀ ਆਉਂਦੀ ਹੈ ਜਦੋਂ ਚਾਨਣ ਕੋਈ ਨਹੀਂ। ਚਾਨਣ ਦੀ ਅਣਹੋਂਦ ਦਾ ਨਾਮ ਹੀ ਹਨੇਰਾ ਹੈ, ਤੇ ਜੇ ਚਾਨਣ ਆ ਜਾਏ, ਹਨੇਰੇ ਦਾ ਵਜੂਦ ਕੀ ਹੈ ਜੀ? ਸਤਿਗੁਰਾਂ ਨੇ ਬਾਣੀ 'ਚ ਕਿਹਾ, ਚਾਨਣ ਆ ਜਾ, ਹਨੇਰੇ ਦਾ ਕੋਈ ਵਜੂਦ ਨਹੀਂ। ਰਵ ਪ੍ਰਗਾਸ ਰਜਨੀ ਜਥਾ ਗਤ ਜਾਣਤ ਸਭ ਸੰਸਾਰ। ਜਿਵੇਂ ਰਾਤ ਹੈ ਤੇ ਸਾਰੀ ਰਾਤ ਕਾਲੀ ਬੋਲੀ, ਇੱਕੋ ਦਮ ਸੂਰਜ ਚੜ੍ਹੇ ਤੇ ਕਾਲਾ ਹਨੇਰਾ ਚਲਾ ਜਾਂਦਾ ਹੈ, ਕੋਈ ਦੇਰ ਨਹੀਂ ਲੱਗੀ। ਗੁਰਮੁਖੋ, ਜਦੋਂ ਗੁਰੂ ਦੇ ਸ਼ਬਦ ਨਾਲ ਅੰਦਰ ਦੀ ਸੁਰਤ ਜਿੱਦਣ ਛੂਹ ਗਈ, ਅਜੇ ਤਾਂ ਰਸਨਾ ਹੀ ਬੋਲਦੀ ਹੈ ਨਾ, ਜਿਹੜੇ ਜਪਦੇ ਉਹਨਾਂ ਤੇ ਪਤਾ ਹੈ ਜੀ, ਜਿੱਦਣ ਅੰਦਰ ਵਾਲਾ ਕਨੈਕਸ਼ਨ ਜੁੜ ਗਿਆ, ਪਿਆਰਿਓ ਚੇਤੇ ਰੱਖਿਓ, ਕਮਰਾ ਭਾਵੇਂ 50 ਸਾਲਾਂ ਦਾ ਹਨੇਰੇ 'ਚ ਡੁੱਬਿਆ ਹੋਵੇ, ਜਿੱਦਣ ਖੰਭੇ ਤੋਂ ਕਨੈਕਸ਼ਨ ਮਿਲ ਗਿਆ ਜਾਂ ਦੀਵਾ ਅੰਦਰ ਬਲ ਗਿਆ, 50 ਸਾਲਾਂ ਦਾ ਹਨੇਰਾ ਪਤਾ ਨਹੀਂ ਲੱਗਣਾ ਕਦੋਂ ਚਲਾ ਗਿਆ। ਜਦੋਂ ਸਤਿਗੁਰੂ ਦੇ ਸ਼ਬਦ ਦਾ ਅੰਦਰ ਪ੍ਰਕਾਸ਼ ਹੋ ਗਿਆ, ਕਈ ਜਨਮਾਂ ਦਾ ਹਨੇਰਾ ਅੰਦਰੋਂ ਚੁੱਕਿਆ ਜਾਣਾ ਹੈ। ਰਵ ਪ੍ਰਗਾਸ ਰਜਨੀ ਜਥਾ ਗਤ ਜਾਣਤ ਸਭ ਸੰਸਾਰ, ਪਾਰਸ ਮਾਨੋ ਤਾਂਬੋ ਛੁਹੈ। ਜੇ ਥੋੜ੍ਹਾ ਜਿਹਾ ਤਾਂਬੇ ਨੂੰ ਛੂਹ ਜਾਏ ਪਾਰਸ, ਕਨਕ ਹੋਤ ਨਿਬਾਰ, ਕਿੰਨੀ ਦੇਰ ਲੱਗ